ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਕੋਕੋਨਟ ਦੇ ਲੱਡੂ। ਕੋਕੋਨਟ ਤੇ ਆਪਾਂ ਗੁੜ ਪਾ ਕੇ ਲੱਡੂ ਬਣਾਵਾਂਗੇ। ਇਹ ਲਿੱਤੇ ਜੀ ਆਪਾਂ ਦੋ ਨਾਰੀਅਲ ਲਿੱਤੇ ਆ। ਨਾਰੀਅਲ ਦਾ ਆਪਾਂ ਛਿਲਕਾ ਜਿਹੜਾ ਬੈਕ ਸਾਈਡ ਤੇ ਛਿਲਕਾ ਹੁੰਦਾ ਇਸ ਤਰ੍ਹਾਂ, ਉਹ ਆਪਾਂ ਸਾਰਾ ਉਤਾਰਦਾ। ਆਹ ਦੇਖੋ, ਜਿਸ ਤਰ੍ਹਾਂ ਛਿਲਕਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਸਾਰਾ ਆਪਾਂ ਉਤਾਰ ਦੇਣਾ। ਛਿਲਕਾ ਉਤਾਰ ਕੇ ਆਪਾਂ ਦੋ ਨਾਰੀਅਲ ਲਿੱਤੇ ਆ, ਇਹ ਪਾਣੀ ਵਾਲੇ ਨਾਰੀਅਲ ਸੀ। ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਕੱਟ ਦਾਂਗੇ, ਚਾਹੇ ਤੁਸੀਂ ਕੱਦੂਕਸ਼ ਕਰ ਦਿਓ। ਆਹ ਦੇਖੋ, ਕੱਟ ਕੇ ਇਸ ਤਰ੍ਹਾਂ ਆਪਾਂ ਮਿਕਸੀ ਵਾਲੇ ਜੱਗ 'ਚ ਪਾ ਦਾਂਗੇ। ਜ਼ਿਆਦਾ ਮੋਟਾ ਮੋਟਾ ਨਹੀਂ ਪਾਣਾ। ਕੋਕੋਨਟ ਦੇ ਪਾਊਡਰ ਦੇ ਤਾਂ ਆਪਾਂ ਲੱਡੂ ਬਣਾਇਆ ਹੈ, ਪਰ ਅੱਜ ਆਪਾਂ ਨਾਰੀਅਲ ਦੇ ਪਾਣੀ ਵਾਲੇ ਨਾਰੀਅਲ ਦੇ ਆਪਾਂ ਲੱਡੂ ਬਣਾਵਾਂਗੇ। ਆਹ ਦੇਖੋ, ਸਾਰਾ ਛਿਲਕਾ ਆਪਾਂ ਉਤਾਰਿਆ ਹੈ। ਆਹ ਦੇਖੋ ਜੀ, ਨਾਰੀਅਲ ਨੂੰ ਆਪਾਂ ਕੱਟ ਲਿੱਤਾ। ਆਹ ਦੇਖੋ, ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਨਾਰੀਅਲ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਆਹ ਦੇਖੋ, ਇਹਨੂੰ ਹੁਣ ਆਪਾਂ ਪਾ ਦਾਂਗੇ ਕੜਾਈ ਦੇ ਵਿੱਚ। ਆਹ ਦੇਖੋ, ਦੇਖੋ ਜੀ, ਇਹ ਵਾਲੇ ਲੱਡੂ ਬਹੁਤ ਸੌਖੇ ਤਰੀਕੇ ਨਾਲ ਬਣਦੇ ਆ। ਇਹਦੇ ਵਿੱਚ ਆਪਾਂ ਕੁਝ ਵੀ ਨਹੀਂ ਪਾਣਾ। ਜੇਕਰ ਆਪਣਾ ਮਨ ਕਰੇ ਤੇ ਆਪਾਂ ਡਰਾਈ ਫਰੂਟ ਪਾ ਸਕਦੇ ਹਾਂ, ਨਹੀਂ ਤੇ ਆਪਾਂ ਕੱਲੇ ਕੱਲੇ ਲੱਡੂ ਆਪਾਂ ਗੁੜ ਤੇ ਆਪਾਂ ਕੱਲੇ ਨਾਰੀਅਲ ਦੇ ਬਣਾ ਸਕਦੇ ਹਾਂ, ਸਿਰਫ ਦੋ ਚੀਜ਼। ਨਾਰੀਅਲ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਆਹ ਦੇਖੋ, ਹੁਣ ਆਪਾਂ ਕਰਾਂਗੇ ਗੁੜ। ਆਹ ਦੇਖੋ, ਗੁੜ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿੱਤਾ ਸੀ। ਆਹ ਦੇਖੋ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਇਹਨੂੰ ਆਪਾਂ ਕੱਦੂਕਸ਼ ਵੀ ਕਰ ਸਕਦੇ ਹਾਂ ਗੁੜ ਨੂੰ, ਜ਼ਰੂਰੀ ਨਹੀਂ ਆਪਾਂ ਗ੍ਰਾਈਂਡ ਹੀ ਕਰਨਾ। ਹੁਣ ਆਪਾਂ ਪਾਣ ਲੱਗੇ ਹਾਂ। ਦੇਖੋ ਜੀ, ਗ੍ਰਾਈਂਡ ਆਪਾਂ ਕਰ ਲਿੱਤਾ। ਆਹ ਦੇਖੋ, ਗੁੜ ਗੁੜ ਦੀ ਜਗ੍ਹਾ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ। ਆਹ ਦੇਖੋ, ਇਹਨੂੰ ਵੀ ਹੁਣ ਆਪਾਂ ਪਾ ਦਿੰਦੇ ਹਾਂ। ਦੋ ਸੌ ਗ੍ਰਾਮ ਹੈਗੀ ਸੀ ਨਾਰੀਅਲ ਤੇ ਸੌ ਗ੍ਰਾਮ ਆਪਾਂ ਗੁੜ ਪਾਇਆ, ਆਪਾਂ ਜ਼ਿਆਦਾ ਮਿੱਠਾ ਨਹੀਂ। ਹੁਣ ਆਪਾਂ ਗੈਸ ਨੂੰ ਔਨ ਕਰ ਦਿੱਤਾ। ਨਾਰੀਅਲ ਤੇ ਗੁੜ ਨੂੰ ਆਪਾਂ ਮਿਕਸ ਕਰ ਦਿੱਤਾ। ਗੁੜ ਤੇ ਨਾਰੀਅਲ ਨੂੰ ਆਪਾਂ ਮਿਕਸ ਕਰ ਦਿੱਤਾ। ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ। ਇਹਨੂੰ ਹੁਣ ਆਪਾਂ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਾਂਗੇ ਇਸ ਤਰ੍ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਚਮਚ ਆਪਾਂ ਦੇਸੀ ਘਿਓ ਦੇ। ਆਹ ਦੇਖੋ, ਘਿਓ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਇਹਨੂੰ ਹੁਣ ਆਪਾਂ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਨਾਰੀਅਲ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ।
ਲੱਡੂ ਦਾ ਡੋ ਬਣ ਕੇ ਤਿਆਰ ਹੈ। ਆਹ ਦੇਖੋ, ਗੁੜ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਨਾਰੀਅਲ ਦੇ ਵਿੱਚ ਆਪਾਂ ਮਿਕਸ ਕਰ ਲਿੱਤਾ ਹੈ। ਆਹ ਦੇਖੋ, ਬਿਲਕੁਲ ਸੁੱਕ ਚੁੱਕਿਆ ਹੈ, ਨਾ ਹੀ ਵਿੱਚ ਨਾਰੀਅਲ ਦਾ ਪਾਣੀ ਹੈਗਾ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਇਹਨੂੰ ਹੁਣ ਆਪਾਂ ਠੰਡਾ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਲੱਡੂ ਤਿਆਰ ਕਰਦੇ ਹਾਂ। ਹਲਕਾ ਜਿਹਾ ਆਪਾਂ ਠੰਡਾ ਕਰ ਲਿੱਤਾ, ਜ਼ਿਆਦਾ ਠੰਡਾ ਨਹੀਂ ਕਰਨਾ। ਇਹਦੇ ਵਿੱਚ ਪਾਵਾਂਗੇ ਆਪਾਂ ਪੰਜ ਛੇ ਆਪਾਂ ਬਦਾਮ ਪਾਵਾਂਗੇ ਤੇ ਪੰਜ ਛੇ ਆਪਾਂ ਕਾਜੂ। ਇਹਨੂੰ ਆਪਾਂ ਦਰਦਰਾ ਜਿਹਾ ਆਪਾਂ ਰੱਖ ਲਿੱਤਾ ਹੈ, ਬਰੀਕ ਬਰੀਕ ਨਹੀਂ ਕੀਤਾਗਾ। ਆਹ ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਮਿਕਸ ਕਰਕੇ ਹੁਣ ਆਪਾਂ ਇਹਦੇ ਲੱਡੂ ਤਿਆਰ ਕਰ ਲੈਂਦੇ ਹਾਂ। ਆਪਣੇ ਤੇ ਡਿਪੈਂਡ, ਆਪਾਂ ਛੋਟਾ ਵੱਡਾ ਸਾਈਜ਼ ਆਪਾਂ ਰੱਖ ਸਕਦੇ ਹਾਂ ਲੱਡੂ ਦਾ। ਆਹ ਦੇਖੋ, ਲੱਡੂ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਆਪਾਂ ਬਣਾ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਨਾਰੀਅਲ ਤੇ ਗੁੜ ਦੇ ਲੱਡੂ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ, ਬਣਦੇ ਬਹੁਤ ਸੌਖੇ ਤਰੀਕੇ ਨਾਲ, ਬਣੇ ਬਹੁਤ ਜ਼ਿਆਦਾ ਸੌਫਟ ਹੈ। ਆਹ ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।